ਪੰਜਵਾਂ। ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਪ ਰਹਿ ਜੀਉ
ਮੈਂ
ਹਾਂਜੀ ਮੰਮੀ ਜੀ।
ਹਰਿਆ। ਸੈਲ ਪੱਥਰ ਮਹਿ
ਚਾਹ ਬਣਾ ਪੁੱਤ।
ਹਾਂਜੀ, ਬਣਾ ਲੈਂਦੀ ਆ।
ਜੰਤੁ ਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦਿ
ਮੰਮੀ ਨੂੰ ਚਾਹ ਦੇ ਕੇ ਮੈਂ ਵੀ ਪੋਚਾ ਲਗਾਵਾਂ, ਖਲਾਰਾ ਇੰਨਾ ਪਿਆ ਹੋਇਆ, ਕੋਈ ਆ ਗਿਆ ਕੀ ਕਹੂਗਾ ਅਗਲਾ, ਖਲਾਰਾ ਪਾ ਕੇ ਰੱਖਿਆ ਸਵੇਰੇ ਸਵੇਰੇ।
ਨਿਜ ਕਰਦੀ ਕਰੀਐ, ਸਭ ਕੋ ਆਦ ਸੰਘਰੀਐ।
ਹੈਲੋ ਮੰਮੀ, ਚਾਹ ਨਾਲ ਲਿਆਣਾ ਖਾਣ ਨੂੰ ਕੁਛ?
ਨਹੀਂ ਨਹੀਂ, ਚਾਹ ਹੀ ਪੀਣੀ ਸੀ, ਸਰੀਰ ਮੇਰਾ ਨਾ ਠੀਕ ਜਿਹਾ ਨਹੀਂ ਹੈਗਾ।
ਪੂਰਨ ਹੋਏ ਹਮਾਰੀ ਆਸਾ, ਕੀ ਰਹੈ ਪਿਆਸਾ।
ਕਿਉਂ, ਕੀ ਹੋਇਆ?
ਪਤਾ ਨੀ ਕੀ ਦਰਦ ਜੀ ਹੋਣ ਡਈ ਐ, ਏਦਾਂ ਹੀ ਲੱਤਾਂ ਲੱਤਾਂ ਬੜੀਆਂ ਹੋਣ ਡਈਆਂ ਦਰਦ।
ਤੁਮਹਿ ਛਾੜ ਕੋਈ ਅਵਰ ਨ ਧਿਆਊ, ਤੁਮ
ਦਵਾਈ ਖਾਧੀ?
ਦਵਾਈ ਤਾਂ ਖਾਧੀ ਆ, ਮੈਂ ਕਿਹਾ ਚੱਲ ਚਾਹ ਘੁੱਟ ਪੀ ਕੇ ਬਹਿਨੀ।
ਚਰਨ ਸੇਵਕ ਸਿੱਖ
ਹਾਂਜੀ, ਫਿਰ ਪੈ ਜਾਓ ਚਾਹ ਨਾਲ।
ਹਾਂ,
ਹਮਾਰੇ ਤਾਰੀਅਹਿ, ਚੁਨ ਚੁਨ ਸਤਰ ਹਮਾਰੇ ਮਾਰੀਅਹਿ।
ਹੋਰ ਠੀਕ ਠਾਕ ਤੇ ਵਿਆਹ ਨੀ ਫੋਨ ਆਇਆ ਸੀ ਨਾ ਉਹਨਾਂ ਦਾ?
ਹਾਂਜੀ, ਉਹ ਪਾਪਾ ਡਿੱਗ ਗਏ ਸੀ ਕੱਲ
ਆਪ ਰਾਖ ਦੇ ਮੁਝੇ
ਅੱਛਾ,
ਕੰਮ ਤੋਂ ਆਉਂਦੇ ਹੋਏ।
ਉਬਰੀਐ,
ਤੇ ਹਾਂਜੀ, ਲੱਗੀ ਥੋੜੀ
ਸੱਟ ਤੇ ਨੀ ਲੱਗੀ?
ਦਾਸਾ ਸੰਗਰੀਐ।
ਬਹੁਤ, ਕਹਿੰਦੇ ਸੁੱਜਿਆ ਆ, ਪਤਾ ਨਹੀਂ, ਕਹਿੰਦੇ ਕੱਲ ਮੈਂ ਜਾਊਂਗਾ ਐਕਸਰੇ ਕਰਾਉਣ, ਪਤਾ
ਹੋਜੋ ਸਦਾ ਹਮਾਰੇ
ਅੱਛਾ
ਲੱਗ ਜਾਊਗਾ, ਅੰਦਰੂਨੀ ਸੱਟ ਲੱਗੀ ਹੈ।
ਪੱਛਾ, ਸ੍ਰੀ ਅਸਿਧੁਜ ਜੂ ਕਰਿਓ
ਅੱਛਾ,
ਹਾਂਜੀ।
ਰੱਛਾ।
ਧਿਆਨ ਨਾਲ ਆਇਆ ਜਾਇਆ ਕਰਨ ਨਾ ਫਿਰ।
ਬਸ ਕਹਿੰਦੇ ਲਾਈਟ ਪੈ ਗਈ, ਗੱਡੀ ਗੁੱਡੀ ਆ ਗਈ ਸਾਹਮਣੇ, ਕਹਿੰਦੇ ਲਾਈਟ ਪੈ ਗਈ ਤੇ ਪਤਾ ਨਹੀਂ ਲੱਗਿਆ ਅੱਖਾਂ ਤੇ।
ਹਮਾਰੇ ਸਾਹਿਬ ਸੰਤ ਸਹਾਇ ਪਿਆਰੇ।
ਅੱਛਾ,
ਹਾਂਜੀ।
ਦੀਨ ਬੰਧ ਦੁਸ਼ਟਨ ਕੇ ਹੰਤਾ,
ਚਲੋ ਹੁਣ ਠੀਕ ਆ ਉਹਦਾ?
ਹਾਂਜੀ, ਕਹਿੰਦੇ ਤਾਂ ਹੈ, ਬਾਕੀ ਅੰਦਰ ਦਰਦ ਹੈਗੀ ਆ, ਕੱਲ ਜਾਓਗੇ ਦੁਬਾਰਾ ਡਾਕਟਰ ਕੋਲ।
ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪ
ਅੱਛਾ, ਤੇ ਕੰਮ ਹੋ ਗਿਆ ਸਾਰਾ?
ਬਸ ਝਾੜੂ ਲਾ ਲਿਆ ਸੀਗਾ, ਪੋਚਾ ਲਾਣਾ ਤੇ ਕੱਪੜੇ ਰਹਿੰਦੇ ਥੋੜੇ ਧੋਣ।
ਧਰਾ, ਕਾਲ ਪਾਏ ਸਿਵ ਜੂ ਅਵਤਰਾ।
ਚੱਲ ਕੱਪੜੇ ਮੈਂ ਧੋ ਦੂੰਗੀ, ਤੂੰ ਪੋਚਾ ਲਾ ਲਈ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਓ
ਨਹੀਂ, ਮੈਂ ਧੋ ਦੇਣੇ ਕੱਪੜੇ, ਤੁਸੀਂ ਰਹਿਣ ਦਿਓ, ਤੁਸੀਂ ਅੱਗੇ ਠੀਕ ਨਹੀਂ ਹੈਗੇ।
ਚੱਲ ਹੌਲੀ ਹੌਲੀ ਕਰ ਲੂੰਗੀ ਮੈਂ, ਕੋਈ ਨੀ,
ਤਮਾਸ਼ਾ।
ਨਹੀਂ, ਤੁਸੀਂ
ਰਲ ਮਿਲ ਕੇ ਹੋ ਜਾਊਗਾ ਕੰਮ।
ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਕੀਓ।
ਕੋਈ ਨਾ, ਤੁਸੀਂ ਆਰਾਮ ਕਰੋ, ਹੁਣ ਮੈਂ ਹੀ ਕੰਮ ਕਰਨਾ ਵਾ, ਤੁਹਾਨੂੰ ਥੋੜੀ ਕਰਾਉਣਾ ਕੰਮ।
ਜਵਨ ਕਾਲ ਸਭ ਲੋਕ ਸਵਾਰਾ,
ਚੱਲ ਮੈਂ ਕਿਹਾ ਚੱਲ ਰਲ ਮਿਲ ਕੇ ਕਰ ਲਾਂਗੇ, ਤੂੰ ਕੱਲੀ ਵੀ ਥੱਕ ਜਾਏਂਗੀ।
ਨਹੀਂ, ਕੁਛ ਨਹੀਂ ਹੁੰਦਾ, ਦੱਸੋ ਕਿੰਨਾ ਕੁ ਟਾਈਮ ਲੱਗਣਾ ਪੋਚੇ ਨੂੰ?
ਨਮਸਕਾਰ ਹੈ ਤਾਹਿ ਹਮਾਰਾ।
ਦਸ ਮਿੰਟ ਲੱਗਣੇ ਆ। ਮੈਂ ਵਾਲੀ ਕੱਪੜੇ ਧੋ, ਕੱਪੜੇ ਵੀ ਜ਼ਿਆਦਾ ਨਹੀਂ ਹੈਗੇ, ਥੋੜੇ ਹੀ ਆ।
ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਦਛਨ
ਤੂੰ ਚਾਹ ਨੀ ਪੀਣੀ?
ਨਹੀਂ, ਮੈਂ ਨਹੀਂ ਪੀਣੀ ਚਾਹ।
ਉਪਜਾਇਓ।
ਪੀ ਲੈਣੀ ਅੱਧੀ ਕੁ।
ਮੈਂ ਸਵੇਰੇ ਪੀਤੀ ਹੈ ਨਾ, ਤੁਹਾਨੂੰ ਪਤਾ ਮੈਂ ਕਿੰਨੇ ਕੁ ਪੀਂਦੀ ਹਾਂ।
ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ
ਤੁਸੀਂ ਪੀ ਲਓ ਚਾਹ, ਕੋਈ ਨਹੀਂ।
ਚਾਹ ਕੋਈ ਨੀ, ਮੈਂ
ਸਮਝਿਓ ਹਮਾਰਾ।
ਮੈਂ ਪੋਚਾ ਲਾ ਕੇ ਆਈ।
ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਵਾਰੀ।
ਚੱਲ ਰੱਬਾ, ਨੂੰਹ ਚੰਗੀ ਦੇਤੀ ਆ, ਕੰਮ ਧੰਦਾ ਸਾਰਾ ਕਰਦੀ ਆ, ਧਿਆਨ ਇੰਨਾ ਮੇਰਾ ਰੱਖਦੀ ਆ, ਇੰਨੀ ਸੇਵਾ ਕਰਦੀ ਆ, ਕੰਮ ਕੋਈ ਨੀ ਕਰਨ ਦਿੰਦੀ ਮੈਨੂੰ। ਪਰਮਾਤਮਾ ਦਾ ਸ਼ੁਕਰ ਆ ਕਿ ਜਿਹੜੀ ਚੰਗੀ ਮਿਲੀ ਸੱਸ ਦੀ ਸੇਵਾ ਇੰਨੀ ਕਰਨ ਵਾਲੀ। ਕਈ ਨਹੁੰਆਂ ਇੰਨੀਆਂ ਵੀ ਇਸ ਤਰ੍ਹਾਂ ਕੋਈ ਨੀ ਇਸ ਤਰ੍ਹਾਂ ਕਰਦੀ, ਇਹ ਫਿਰ ਵੀ ਇੰਨਾ ਧਿਆਨ ਰੱਖਦੀ ਮੇਰਾ, ਸਾਰਾ ਕੰਮ ਕਰਦੀ, ਝਾੜੂ ਪੋਚਾ ਕਰ ਲੈਂਦੀ ਆ, ਰੋਟੀ ਸਬਜ਼ੀ ਟਾਈਮ ਨਾਲ ਬਣਾ ਲੈਂਦੀ ਆ, ਮੁੰਡੇ ਨੂੰ ਟਾਈਮ ਨਾਲ ਲੀੜਾ ਕੱਪੜਾ ਧੋ ਕੇ ਪ੍ਰੈਸ ਕਰਕੇ ਦੇ ਕੇ ਤੋਰ ਦਿੰਦੀ ਆ ਕੰਮ ਤੇ। ਚੱਲ ਪਰਮਾਤਮਾ ਦਾ ਸ਼ੁਕਰ ਆ।
ਮੰਮੀ ਕਿੰਨੇ ਚੰਗੇ ਆ, ਮੇਰੇ ਪੇਕਿਆਂ ਦੀ ਵੀ ਖਬਰ ਪੁੱਛਦੇ ਨੇ। ਮੈਨੂੰ ਅੱਜ ਕੱਲ ਕੌਣ ਪੁੱਛਦਾ ਵਾ? ਮੈਂ ਕਰਮਾਂ ਵਾਲੀ ਆ ਜਿਨ੍ਹਾਂ ਨੂੰ ਏਦਾਂ ਹੀ ਸੱਸ ਮਿਲੀ ਆ। ਮੈਂ ਵੀ ਮੰਮੀ ਦਾ ਧਿਆਨ ਰੱਖਦੀ ਤੇ ਮੰਮੀ ਵੀ ਮੇਰਾ ਪੂਰਾ ਧਿਆਨ ਰੱਖਦੇ ਨੇ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ। ਜੋ ਚੀਜ਼ ਚਾਹੀਦੀ ਹੁੰਦੀ ਮਿੰਟ 'ਚ ਮੈਨੂੰ ਕਹਿ ਦਿੰਦੇ ਕਿ ਪੁੱਤ ਆਹ ਲੈ ਲੈ, ਉਹ ਲੈ ਲੈ। ਸ਼ੁਕਰ ਹੈ ਰੱਬਾ। ਚਲੋ ਮੰਮੀ, ਪੋਚਾ ਮੈਂ ਲਗਾਤਾ, ਹੁਣ ਮੈਂ ਕੱਪੜੇ ਧੋਣਾ ਧੋ ਕੇ ਆਉਂਦੀ ਹਾਂ।
ਕੱਪੜੇ ਧੋਣੇ ਹੁਣ?
ਹਾਂਜੀ।
ਤੇ ਹੁਣ ਤੇ ਧੁੱਪ ਬੜੀ ਆ ਤੇ।
ਕੋਈ ਗੱਲ ਨਹੀਂ, ਥੋੜੇ ਜਿਹੇ ਹੈਗੇ ਨੇ, ਮੈਂ ਧੋ ਦਿੰਦੇ ਆ।
ਸ਼ਾਮਾਂ ਨੂੰ ਧੋ ਲਈ ਪੁੱਤ, ਹੁਣ ਧੁੱਪ ਬੜੀ ਆ।
ਮੈਨੂੰ ਟਾਈਮ ਬਹੁਤ ਹੋ ਜਾਣਾ ਮੈਂ ਮੈਂ ਕੱਪੜੇ ਥੋੜੇ ਹੀ ਆ, ਮੈਂ ਧੋ ਕੇ ਆ ਗਈ ਫਟਾਫਟ।
ਵੇਖ ਲਾ ਫਿਰ, ਜ਼ਿਆਦਾ ਨਾ ਉੱਥੇ ਗਰਮੀ 'ਚ ਬੈਠੀ ਰਹੀਂ।
ਨਹੀਂ ਨਹੀਂ, ਮੈਂ ਜਲਦੀ ਆ ਜਾਵਾਂਗੀ।
ਹਾਂ, ਚੱਲ ਧੋ ਲਾ ਫਿਰ। ਚੱਲ ਜਲਦੀ ਆ ਜੀ ਫਿਰ ਕੱਪੜੇ ਧੋ ਕੇ, ਚੰਗਾ।
ਹਾਂਜੀ, ਬਸ ਥੋੜੇ ਜਿਹੇ ਹੀ ਮੈਂ ਆ ਗਈ।
ਹਾਂ, ਗਰਮੀ ਬੜੀ ਆ।
ਹਾਂਜੀ। ਮੰਮੀ, ਕੀ ਗੱਲ, ਲੰਮੇ ਪਏ, ਫਰਕ ਨਹੀਂ ਪਿਆ?
ਲੱਤਾਂ ਬੜੀਆਂ ਦਰਦ ਕਰਨ ਡਈਆਂ ਨੇ।
ਅੱਛਾ, ਮੈਂ ਘੁੱਟ ਦਿੰਦੀ ਹਾਂ।
ਹਾਂ, ਸਰੀਰ ਬਹੁਤ ਦੁਖਣ ਡਿਆ ਹੈ।
ਦਵਾਈ ਦਾ ਤਾਂ ਫਰਕ ਨਹੀਂ ਪਿਆ?
ਹਾਂ, ਫਰਕ ਪਿਆ ਹੀ ਨਹੀਂ ਦਵਾਈ ਨਾਲ।
ਡਾਕਟਰ ਕੋਲ ਜਾਈਓ ਤੁਸੀਂ ਫਿਰ ਸ਼ਾਮੀ, ਹੁਣ ਤਾਂ ਬੰਦ ਹੋਣਾ ਹੈ।
ਹਾਂ, ਜਾਵਾਂਗੇ ਸ਼ਾਮਾਂ ਨੂੰ ਦਵਾਈ ਮੈਂ ਕਿਹਾ ਵਿਖਾ ਕੇ ਇੱਕ ਵਾਰੀ ਚੈੱਕ ਕਰਾ ਕੇ ਲਿਆਵਾਂਗੇ।
ਹਾਂਜੀ, ਐਵੇਂ ਨਾ ਨਾ ਖਾਈ ਜਾਈਓ ਦਵਾਈ ਉੱਧਰ।
ਬੀਪੀ ਉਪੀ ਨਾ ਬੀਪੀ ਉਪੀ ਨਾ ਘਟਿਆ ਹੋਵੇ।
ਹਾਂਜੀ ਹਾਂਜੀ।
ਹਾਂ।
ਰੋਟੀ ਖਾਧੀ?
ਰੋਟੀ ਤਾਂ ਖਾਧੀ ਸੀਗੀ।
ਅੱਛਾ।
ਮੈਂ ਕਿਹਾ
ਹਾਂਜੀ ਦੀਦੀ, ਆ ਜਾਓ।
ਕੀ ਗੱਲ ਆਂਟੀ ਜੀ, ਲੱਤਾਂ ਘਟਾਈ ਜਾਂਦੇ ਜੇ, ਠੀਕ ਵੀ ਹੈਗੇ ਹੋ?
ਉਹ ਸਰੀਰ ਸਰੀਰ ਠੀਕ ਜਿਹਾ ਨਹੀਂ ਹੈਗਾ ਅੱਜ।
ਤੁਸੀਂ ਰੁਕੋ ਜੀ, ਮੈਂ ਆਈ ਕੁਰਸੀ ਤੇ।
ਠੀਕ।
ਠੀਕ ਜਿਹਾ ਨਹੀਂ ਸਰੀਰ ਹੈਗਾ।
ਕੀ ਗੱਲ ਹੋ ਗਈ?
ਪਤਾ ਨਹੀਂ, ਬੈਠੀ ਚੱਕਰ ਤੇ ਆਉਣ ਡਿਆ ਪਏ ਆ, ਲੱਤਾਂ ਲੁੱਤਾਂ ਬੜੀਆਂ ਦਰਦ ਹੋਣ ਡਿਆ ਪਈਆਂ।
ਡਾਕਟਰ ਦਵਾਈ ਦਵਾਈ ਲਿਆਣੀ ਸੀ ਡਾਕਟਰ ਕੋਲ।
ਦਵਾਈ ਤਾਂ ਖਾਧੀ, ਮੈਂ ਕਿਹਾ ਚਲ ਹੁਣ ਸ਼ਾਮ ਨੂੰ ਇੱਕ ਵਾਰੀ ਚੈੱਕ ਕਰਾ ਕੇ ਆਉਂਗੀ।
ਚੈੱਕ ਕਰਾ ਕੇ ਆਓ, ਅੱਜ ਕੱਲ ਗਰਮੀ ਬੜੀ ਪੈਣ ਡਈ ਹੈ ਨਾ, ਉਹਦੇ ਕਰਕੇ ਬਿਮਾਰੀ ਬਹੁਤ ਚੱਲਣ ਡਈ ਹੈ।
ਹਾਂ, ਇਹ ਤੇ ਹੈ ਹੀ ਆ। ਮੈਂ ਕਿਹਾ ਚਲ ਹੁਣ ਸ਼ਾਮ ਨੂੰ ਪ੍ਰਿੰਸ ਹੁੰਦਾ ਨਾ, ਫਿਰ ਇੱਕ ਵਾਰੀ ਦਵਾਈ ਲਿਆਵਾਂਗੇ ਵਿਖਾ ਕੇ।
ਮੈਂ ਦੀਦੀ ਪਾਣੀ ਲਿਆਵਾਂ?
ਹੋਰ ਹਾਂ, ਲਿਆ ਦੇ ਮੈਂ। ਹੋਰ ਸੁਣਾ?
ਤੂੰ ਸੁਣਾ, ਕਿੱਦਾਂ, ਠੀਕ ਆ ਤੂੰ?
ਬਸ ਵਧੀਆ ਮੈਂ।
ਹਾਂਜੀ ਵਧੀਆ, ਤੁਸੀਂ ਸੁਣਾਓ?
ਕਿੱਦਾਂ ਆਉਣਾ ਹੋਇਆ?
ਬਸ ਓਦਾਂ ਹੀ ਵਿਹਲੇ ਬੈਠੇ ਸੀ, ਮੈਂ ਕਿਹਾ ਚੱਲ ਗੇੜਾ ਕੱਢ ਕੇ ਆਉਂਦੇ ਆ ਬਾਹਰ। ਨਹੀਂ ਮੈਂ ਕਿਹਾ ਅੱਜ ਨਿਕਲੇ ਤੁਸੀਂ।
ਤੇ ਬਾਹਰ ਮੈਂ ਠੀਕ ਨਹੀਂ, ਫਿਰ ਇਹ ਕਰਕੇ ਮੈਂ ਆਈ ਨਹੀਂ ਬਾਹਰ। ਮੈਂ ਕਿਹਾ ਕੀ ਕਰਾਂ ਜਾ ਕੇ ਬਾਹਰ, ਬੈਠਾ ਨਹੀਂ ਜਾਣ ਡਿਆ।
ਨਹੀਂ, ਦਵਾਈ ਦਵਾਈ ਲਿਆ ਕੇ ਦਿਖਾ ਲਓ ਕਿਸੇ ਡਾਕਟਰ ਕੋਲ ਚੰਗੇ ਜਿਹੇ ਕੋਲ।
ਹੁਣ ਦਵਾਈ ਤੇ ਲਿਆਵਾਂਗੇ ਹੁਣ, ਇੱਕ ਵਾਰੀ ਖਾਧੀ ਦਵਾਈ ਪਈ ਸੀ ਨਾ ਘਰ, ਤੇ ਖਾਧੀ ਹੁਣ ਪ੍ਰਿੰਸ ਆਉਂਦਾ ਫਿਰ ਮੈਂ ਦਵਾਈ ਲਿਆਉਂਦੀ ਜਾ ਕੇ।
ਹਮ। ਚਲੋ।
ਹਾਂ, ਪਾਣੀ ਪੀ ਲਾ।
ਮੇਰੀ ਪਾਣੀ। ਹੋਰ ਸੁਣਾਓ ਤੁਸੀਂ ਠੀਕ ਹੋ? ਆਂਟੀ ਜੀ ਠੀਕ ਨੇ ਘਰੇ?
ਹਾਂ ਵਧੀਆ। ਹਾਂ, ਸਭ ਵਧੀਆ, ਤੁਸੀਂ ਸੁਣਾਓ?
ਵਧੀਆ, ਕੀ ਕਰਦੇ ਸੀ ਆਂਟੀ ਜੀ?
ਕੁਛ ਨਹੀਂ।
ਉੱਠ ਕੇ ਬਵਾਂ, ਤੂੰ ਆਖਣਾ ਮੈਂ ਆਈ ਆ ਤੇ ਆਂਟੀ ਲੰਮੇ ਪਈ ਆ।
ਉਹ ਕੋਈ ਨਹੀਂ ਆਂਟੀ, ਤੁਸੀਂ ਠੀਕ ਨਹੀਂ ਹੈਗੇ, ਪਏ ਰਹੋ ਲੰਮੇ।
ਚੱਲ ਕੋਈ ਨੀ। ਦੱਸ ਕਿੱਦਾਂ, ਠੀਕ ਆ? ਰਵਿੰਦਰ ਗਿਆ ਕੰਮ ਕੁੰਮ ਤੇ?
ਹਾਂਜੀ, ਜਾਂਦੇ।
ਅੱਛਾ, ਬੱਚੇ?
ਬਸ ਵਧੀਆ, ਸਭ ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਸੱਸ ਤੇਰੀ ਠੀਕ ਆ?
ਹਾਂਜੀ, ਠੀਕ ਜੇ। ਤੁਹਾਡੀ ਤਾਂ ਨੂੰਹ ਆਂਟੀ ਬੜੀ ਵਧੀਆ ਵਾ, ਤੁਹਾਡੀ ਤੇ ਬੜੀ ਸੇਵਾ ਕਰ। ਆਂਟੀ, ਮੇਰੀ ਸੱਸ ਤਾਂ ਮੈਨੂੰ ਬਰਦਾਸ਼ਤ ਨਹੀਂ ਕਰਦੀ ਹੈਗੀ।
ਨਾ ਪੁੱਤ, ਇਸ ਤਰ੍ਹਾਂ ਨੀ ਸੱਸਾਂ ਨੂੰ ਕਹੀਦਾ ਹੁੰਦਾ। ਉਹ ਕਿਉਂ ਨੀ ਬਰਦਾਸ਼ਤ ਕਰਦੀ ਤੈਨੂੰ?
ਉਹ ਪਤਾ ਨਹੀਂ ਆਂਟੀ, ਮੈਂ ਤਾਂ ਬਥੇਰੀ ਸੇਵਾ ਕਰਦੀ ਆ, ਉਹ ਬਸ ਬੋਲਦੀ ਰਹਿੰਦੀ ਸਾਰਾ ਦਿਨ। ਕੋਈ ਵੀ ਮਾੜੀ ਜਿਹੀ ਵੀ ਗਲਤੀ ਹੋ ਜਾਂਦੀ, ਨਾਲ ਹੀ ਬੋਲੀ ਜਾਊਗੀ, ਬੋਲੀ ਜਾਊ, ਫਿਰ ਸਾਰਾ ਦਿਨ ਮੂੰਹ ਫੁਲਾ ਕੇ ਘੁੰਮਦੀ ਰਹਿੰਦੀ ਆ।
ਏਦਾਂ ਨੀ ਕਰੀ ਕਹੀਦਾ ਹੁੰਦਾ, ਸਿਆਣੀ ਆ ਉਹ। ਮਾੜੀ ਮੋਟੀ ਗਲਤੀ ਤੋਂ ਕਹਿ ਦਿੰਦੀ, ਬੋਲ ਦਿੰਦੀ ਹੋਊਗੀ, ਫਿਰ ਕੀ ਆ, ਬਰਦਾਸ਼ਤ ਕਰ ਲਈਦੀ ਹੁੰਦੀ।
ਉਹ ਆਂਟੀ ਜੀ, ਕਿੰਨੀਆਂ ਕੁ ਸੁਣਦਾ ਵਾ ਬੰਦਾ? ਹੁਣ ਬੋਲਦੀ ਆ, ਸੇਵਾ ਜਿੰਨੀ ਮਰਜ਼ੀ ਕਰ ਲਿਓ, ਉਲਟਾ ਗਾਲਾਂ ਖਾਣੀਆਂ ਤੇ ਕੀ ਫਾਇਦਾ ਸੇਵਾ ਕਰਨ ਦਾ?
ਨਹੀਂ ਨਹੀਂ, ਏਦਾਂ ਨੀ ਸੋਚੀਦਾ ਹੁੰਦਾ।
ਕੀ ਦੱਸੋ ਹੁਣ ਮੈਂ ਕਰਾਂ?
ਉਹ ਕੋਈ ਨੀ, ਸੇਵਾ ਕਰਿਆ ਕਰ ਤੂੰ ਸੱਸ ਆਪਣੀ ਦੀ।
ਜੇ ਨਾ ਕਰੀਏ ਫਿਰ ਕਹਿਣਾ ਨੂੰਹਾਂ ਮਾੜੀਆਂ। ਨੂੰਹਾਂ ਆਪੇ ਮਾੜੀਆਂ ਜਦੋਂ ਸੱਸਾਂ ਨਹੀਂ ਚੰਗੀਆਂ ਨਿਕਲਦੀਆਂ ਤੇ।
ਨਹੀਂ, ਏਦਾਂ ਨੀ ਕਹੀਦਾ ਹੁੰਦਾ, ਕੋਈ ਗੱਲ ਨੀ। ਤੂੰ ਆਪ ਸਿਆਣੀ ਬਣ।
ਕੀ ਕਰਨਾ ਆਂਟੀ? ਆਂਟੀ, ਮੈਂ ਤਾਂ ਬਥੇਰਾ ਰਹਿੰਦੀ ਹਾਂ, ਹੁਣ ਮੈਂ ਦੱਸੋ ਕੀ ਕਰਾਂ?
ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਨਹੀਂ ਐਵੇਂ ਲੜਾਈ ਪਾਈਦੀ ਹੁੰਦੀ ਘਰ ਦੇ ਵਿੱਚ।
ਉਹੀ ਆ ਮੁੰਡਾ ਇਹਦਾ, ਮੁੰਡੇ ਨੂੰ ਮੁੜ ਕੇ ਚੱਕ ਥੱਲ ਕਰਦੀ, ਮੁੜ ਕੇ ਸਾਡੇ 'ਚ ਲੜਾਈ ਕਰਾ ਦਿੰਦੀ ਆ। ਉੱਥੇ ਮੈਂ ਕੀ ਕਰਾਂ ਦੱਸੋ?
ਨਾ, ਮੇਰੀ ਤੇ ਵੇਲਾ ਬੜਾ ਸੋਹਣਾ ਸਾਰਾ ਕੰਮ ਕਰਦੀ ਏ, ਸੇਵਾ ਮੇਰੀ ਇੰਨੀ ਕਰਦੀ ਏ।
ਉਹ ਮੈਂ ਉਹੀ ਤੁਹਾਡੀ ਤੇ ਦੇਖ ਕੇ ਤੇ ਗੱਲ ਕਰਦੀ ਪਈ ਆ। ਹੁਣ ਮੈਂ ਸਾਰਾ ਦਿਨ ਕੰਮ ਵੀ ਕਰਦੀ ਰਹਿੰਦੀ ਆ, ਮੁੰਡਾ ਜਾਂਦਾ ਉਹਨੂੰ ਮੁੜ ਕੇ ਭੜਕਾਉਣ ਲੱਗ ਪੈਂਦੇ, ਮੁੜ ਕੇ ਉਹ ਆਂਦਾ ਕਲੇਸ਼ ਕਰਦਾ ਰਹਿੰਦਾ ਸਾਰਾ ਦਿਨ।
ਚੱਲ ਕੋਈ ਨੀ, ਉਹਨੂੰ ਮੈਂ ਪੁੱਛਾਂਗੇ।
ਆਹੋ, ਮਾੜਾ ਜਿਹਾ ਤੁਸੀਂ ਕਿਹੋ।
ਕੋਈ ਨੀ, ਜੇ ਕਿਤੇ ਮਿਲੂਗਾ ਫਿਰ ਉਹਨੂੰ ਮੈਂ ਕਹੂੰਗੀ ਵੀ ਏਦਾਂ ਨੀ ਪੁੱਤ ਕਰੀਦਾ ਹੁੰਦਾ।
ਆਹੋ।
ਹਾਂ।
ਠੀਕ ਆ, ਚਲੋ ਠੀਕ ਆ ਫਿਰ। ਹੈਂ।
ਚੰਗਾ, ਚੱਲ ਠੀਕ।
ਚੱਲੇ ਬਸ, ਮੈਂ ਆਈ ਸੀ ਦੋ ਮਿੰਟ।
ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਬਸ ਮੈਂ ਫੇਰ ਆਉਂਗੀ। ਉਹ ਨਹੀਂ ਨਹੀਂ, ਮੈਂ ਫੇਰ ਆਉਂਗੀ। ਚਲੋ ਠੀਕ ਆ, ਆ ਗਏ। ਆਂਟੀ ਆਪਣੀ ਨੂੰਹ ਦੀਆਂ ਬੜੀਆਂ ਸਿਫਤਾਂ ਕਰਦੀ ਸੀ, ਮੈਂ ਵੀ ਇਹਨਾਂ ਦੇ ਵਿੱਚ ਲੜਾਈ ਨਾ ਨਾ ਪਾਈ। ਮੇਰਾ ਨਾਮ ਵੀ ਬਿੱਲੋ ਨਹੀਂ।
ਪੋਚਾ ਤਾਂ ਲੱਗ ਗਿਆ। ਚਲੋ ਮੰਮੀ ਵੀ ਗਏ ਹੋਏ ਨੇ, ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਖਤਮ ਕਰਤਾ ਮੈਂ। ਆ ਰੱਖਿਆ ਮੈਂ ਇਹਨੂੰ।
ਮੈਂ ਕਿਹਾ ਕੀ ਕਰਦੇ?
ਹਾਂਜੀ ਦੀਦੀ। ਬਸ ਕੁਛ ਨਹੀਂ, ਸਫਾਈ ਸਫਾਈ ਕਰਕੇ ਹਟੀ ਸੀ।
ਹੋਰ?
ਹੋਰ ਬਸ ਵਧੀਆ, ਆਜੋ ਬਹਿਓ।
ਆਂਟੀ?
ਆਇਓ ਅੰਦਰ, ਮੰਮੀ ਗਏ ਹੋਏ ਨੇ ਬਾਹਰ।
ਅੱਛਾ, ਹੋਰ?
ਹਾਂਜੀ, ਆਜੋ ਇੱਧਰਲੇ ਕਮਰੇ 'ਚ ਆਜੋ, ਉਧਰ ਪੋਚਾ ਲੱਗਿਆ।
ਚਲੋ
ਆਇਓ ਦੀਦੀ, ਅੰਦਰ ਆਜੋ, ਤੁਸੀਂ ਬੈਠੋ, ਮੈਂ ਪੋਚਾ ਲ- ਰੱਖ ਕੇ ਆਨੀ ਆ।
ਠੀਕ,
ਹੋਰ ਦੀਦੀ?
ਬਸ ਵਧੀਆ, ਤੂੰ ਸੁਣਾ?
ਬਸ ਵਧੀਆ, ਹੋਰ ਠੀਕ ਨੀ ਘਰੇ?
ਹਾਂ, ਸਭ ਵਧੀਆ ਜੀ।
ਹੋ ਗਏ ਵਿਹਲੇ?
ਹਾਂ, ਵਿਹਲੇ ਹੀ ਸੀਗੇ, ਤੂੰ ਸੁਣਾ?
ਮੈਂ ਵੀ ਹੁਣੀ ਤੁਹਾਡੇ ਸਾਹਮਣੇ ਵਿਹਲੀ ਹੋਈ ਆ।
ਅੱਛਾ, ਆਂਟੀ ਕਿੱਧਰ ਗਏ ਆ?
ਉਹ ਥੋੜਾ ਕੰਮ ਸੀਗਾ, ਉੱਥੇ ਗਏ ਨੇ, ਬਾਹਰ ਹੀ ਗਏ ਆ।
ਅੱਛਾ, ਹੋਰ?
ਹਾਂਜੀ ਹਾਂਜੀ। ਹੋਰ ਮੈਂ ਪਾਣੀ ਲੈ ਕੇ ਆਣੀ ਤੁਹਾਡੇ ਲਈ।
ਨਹੀਂ, ਬਸ ਪਾਣੀ ਨਹੀਂ ਪੀਣਾ, ਬਹਿ ਜਾ, ਆਪਾਂ ਗੱਲਾਂ ਬਾਤਾਂ ਮਾਰਦੇ ਘੜੀ ਕੁ, ਮੈਂ ਵੀ ਚੱਲ ਜਾਣਾ ਹੁਣ।
ਅੱਛਾ ਅੱਛਾ।
ਨਹੀਂ, ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ, ਸੱਸ ਦੀ ਤੂੰ ਇੰਨੀ ਸੇਵਾ ਕਰਦੀ ਹੈ ਤੇ ਸੱਸ ਆਪਣੀ ਨੇ ਵੀ ਕੰਮ ਲਾਇਆ ਕਰ।
ਲੈ ਸਭ ਕਿੱਦਾਂ ਦੀ ਗੱਲਾਂ ਕਰਦੇ ਦੀਦੀ, ਹੁਣ ਮੰਮੀ ਨੂੰ ਥੋੜੀ ਕੰਮ ਕਰਨਾ, ਹੁਣ ਮੈਂ ਆ ਗਈ, ਹੁਣ ਮੈਂ ਸੰਭਾਲਣਾ ਘਰ।
ਫਿਰ ਕੀ ਹੋ ਗਿਆ, ਸੱਸਾਂ ਵੀ ਤਾਂ ਕੰਮ ਕੰਮ ਕਰਦੀਆਂ ਹੀ ਨੇ।
ਨਹੀਂ ਨਹੀਂ ਦੀਦੀ, ਹੁਣ ਬਹੁਤ ਹੋ ਗਿਆ, ਬਹੁਤ ਕਰ ਲਿਆ ਕੰਮ ਮੰਮੀ ਨੇ।
ਲੈ, ਏਦਾਂ ਕਿੱਦਾਂ ਸੱਸਾਂ ਸਾਰੀਆਂ ਕੰਮ ਕਰਦੀਆਂ ਹੀ ਨੇ।
ਕੋਈ ਗੱਲ ਨਹੀਂ ਦੀਦੀ, ਮੈਂ ਨਹੀਂ ਚਾਹੁੰਦੀ।
ਸੱਸ ਨੇ ਸਾਰਾ ਦਿਨ ਵਿਹਲੀ ਬੈਠੀ ਨੇ ਕੀ ਕਰਨਾ ਹੁੰਦਾ ਵਾ?
ਤੇ ਵਧੀਆ ਸਗੋਂ ਉਹਨਾਂ ਨੂੰ ਮੌਕਾ ਮਿਲਿਆ ਵਾ ਆਰਾਮ ਕਰਨ ਦਾ।
ਲੈ, ਜਦੋਂ ਨਹੀਂ, ਜਦੋਂ ਹੁਣ ਤੂੰ ਬਿਮਾਰ ਪਏਂਗੀ ਤੇ ਤੇਰੀ ਸੱਸ ਤੇ ਕੰਮ ਕਰੂਗੀ ਫਿਰ ਮੈਨੂੰ?
ਨਹੀਂ, ਸਾਰੇ ਕੰਮ ਕਰਦੇ ਨੇ।
ਕੋਈ ਨਹੀਂ ਕਰੂਗੀ, ਦੇਖ ਲਈ ਤੂੰ ਵੀ।
ਨਹੀਂ ਦੀਦੀ, ਕਿੱਦਾਂ ਦੀ ਗੱਲਾਂ ਕਰ ਰਹੇ ਹੋ?
ਨਹੀਂ ਕਰਦੀਆਂ, ਕੋਈ ਨਹੀਂ ਕਰਦੀਆਂ, ਇਹ ਕਹਿੰਦੀਆਂ ਹੀ ਹੁੰਦੀਆਂ। ਹੁਣ ਤੇਰਾ ਕੰਮ ਛੱਡਵਾ ਤਾਂ ਬਾਅਦ ਚ ਕਹਿਣਾ ਮੈਂ ਕੰਮ ਨਹੀਂ ਹੁੰਦਾ ਹੈਗਾ।
ਉਹ ਤਾਂ ਕੋਈ ਗੱਲ ਨਹੀਂ, ਪਤਾ ਨਹੀਂ ਕਦੋਂ ਹੋਣਾ ਬਿਮਾਰ, ਮੈਂ ਤਾਂ ਠੀਕ ਹਾਂ ਹਲੇ, ਚੰਗੀ ਭਲੀ ਆ।
ਆਹੋ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਤੁਸੀਂ ਸੁਣਾਓ, ਤੁਹਾਡੇ ਕਰਦੇ ਆਂਟੀ ਵਗੈਰਾ ਸਾਰੇ ਕੰਮ?
ਹੋਰ ਬਸ। ਹਾਂ, ਮੰਮੀ ਸਾਰਾ ਕੰਮ ਕਰਾਉਂਦੇ ਆ।
ਅੱਛਾ, ਨਹੀਂ ਮੈਂ ਨਹੀਂ ਚਾਹੁੰਦੀ ਕਿ ਮੰਮੀ ਕੋਈ ਕੰਮ ਕਰਨ, ਬਥੇਰਾ ਕੰਮ ਕਰ ਲਿਆ ਉਹਨਾਂ ਨੇ, ਮੈਂ ਚਾਹੁੰਦੀ ਹੁਣ ਆਰਾਮ ਕਰਨ ਉਹ ਵੀ ਬਿਲਕੁਲ।
ਹਮ। ਔਰ ਪ੍ਰਿੰਸ ਦਿੰਦਾ ਪੈਸੇ ਪੂਸੇ?
ਇਹ ਘਰੇ ਹੀ ਦਿੰਦੇ ਨੇ ਮੰਮੀ ਨੂੰ।
ਤੂੰ ਆਪ ਲਿਆ ਕਰਨਾ ਉਹਦੇ ਕੋਲ ਪੈਸੇ।
ਨਹੀਂ, ਮੈਨੂੰ ਜੋ ਚਾਹੀਦਾ ਹੁੰਦਾ ਮੰਮੀ ਮੈਨੂੰ ਲੈ ਕੇ ਦੇ ਦਿੰਦੇ ਆ।
ਕੋਈ ਗੱਲ ਨਹੀਂ, ਫਿਰ ਆਪਣੀ ਸੱਸ ਕੋਲ ਪੈਸੇ ਮੰਗ ਕੇ ਦੇਖੀ, ਤੇ ਸੱਸ ਨੇ ਪੈਸਾ ਨਹੀਂ ਦੇਣਾ।
ਨਹੀਂ ਨਹੀਂ ਦੀਦੀ, ਦੇ ਦਿੰਦੇ ਨੇ ਪੈਸੇ।
ਕੋਈ ਗੱਲ ਨਹੀਂ, ਮੰਗ ਕੇ ਦੇਖੀ ਨਾ ਫਿਰ।
ਕੋਈ ਗੱਲ ਨਹੀਂ, ਦੇਖ ਲਾਂਗੀ ਮੈਂ।
ਆਹ ਮੰਗ ਕੇ ਦੇਖੀ, ਸੱਸ ਦਿੰਦੀ ਪੈਸੇ। ਮੈਨੂੰ ਪਤਾ ਨਾ, ਮੇਰੀ ਸੱਸ ਵੀ ਏਦਾਂ ਹੀ ਕਰਦੀ ਆ, ਉੱਥੇ ਕੋਲ ਸਾਰੀ ਤਨਖਾਹ ਲੈ ਲੈਂਦੀ ਆ, ਪੈਸੇ ਮੰਗਦੇ ਤੇ ਕਰੂਗੀ ਮੇਰੇ ਕੋਲ ਆਏ ਨਹੀਂ, ਉਹਨੇ ਤਨਖਾਹ ਹੀ ਨਹੀਂ ਦਿੱਤੀ।
ਅੱਛਾ ਅੱਛਾ ਅੱਛਾ।
ਏਦਾਂ ਕਰਦੇ ਆ।
ਹਾਂ, ਇਹ ਤਾਂ ਗਲਤ ਗੱਲ ਹੈ।
ਚੀਜ਼ ਕਿਤੇ ਲੈ ਦਿੰਦੀ ਆ, ਕਹੂਗੀ ਹੈ ਨਹੀਂ ਗੇ, ਆਪਣੀ ਧੀ ਨੂੰ ਦੇਈ ਜਾਂਦੀ ਆ, ਸਾਨੂੰ ਦਿੰਦੇ ਨਹੀਂ ਲੈ ਕੇ।
ਲੈ ਆਹ ਕੀ ਗੱਲ ਹੋਈ, ਉਹਨਾਂ ਨੂੰ ਵੀ ਦੇਣਾ ਚਾਹੀਦਾ।
ਤੇ ਫਿਰ ਬੰਦਾ ਕੀ ਕਰੇ? ਗੱਲ ਤਾਂ ਉਹੀ ਚੀਜ਼ ਦੀ ਹੈ ਨਾ।
ਨਹੀਂ, ਪਰ ਮੇਰੇ ਮੰਮਾ ਨਹੀਂ ਏਦਾਂ ਕਰਦੇ।
ਕੋਈ ਨਹੀਂ, ਫਿਰ ਐਤਕੀ ਪੈਸੇ ਮੰਗ ਕੇ ਦੇਖੀ ਦਿੰਦੇ ਮੰਮੀ ਕਿ ਨਹੀਂ।
ਚਲੋ ਤੁਸੀਂ ਕਹਿੰਦੇ ਹੋ ਤਾਂ ਮੈਂ ਕਰਾਂਗੀ ਏਦਾਂ ਹੀ ਕਰਕੇ।
ਚੱਲ ਠੀਕ ਹੈ, ਮੈਨੂੰ ਦੋ ਕੁ ਪਿਆਜ਼ ਦੇ, ਫਿਰ ਮੈਂ ਜਾਵਾਂ ਘਰ। ਮੇਰੀ ਸੱਸ ਨੇ ਕਹਿਣਾ ਜਾ ਕੇ ਬਹਿ ਗਈ, ਮੁੜ ਕੇ ਲੜੂਗੀ ਮੇਰੇ ਨਾਲ।
<laughs> ਕੋਈ ਗੱਲ ਨਹੀਂ, ਮੈਂ ਲੈ ਕੇ ਆਣੀ ਪਿਆਜ਼।
ਠੀਕ ਆ। ਲੱਗਦਾ ਮਨ 'ਚ ਵਹਿਮ ਪੈ ਗਿਆ, ਮੈਨੂੰ ਪਤਾ ਲੱਗੂ। ਇਹ ਤੇ ਅੱਜ ਵਿਆਹੀ ਆਈ ਹੈ, ਇਹਨੂੰ ਕੀ ਪਤਾ ਸੀ ਸੱਸ ਤੇ ਇੰਨੀ ਕੰਜੂਸ ਆ, ਇਹਨੂੰ ਕਿੱਥੇ ਪੈਸਾ ਦੇ ਕੇ ਰਾਜੀ ਹੈ। ਮੰਗ ਕੇ ਤਾਂ ਦੇਖੇ, ਪਤਾ ਫੇਰ ਲੱਗੂਗਾ, ਫੇਰ ਪਤਾ ਲੱਗੂ ਕਿ ਦੀਦੀ ਸੱਚ ਹੀ ਬੋਲ ਕੇ ਗਈ ਸੀ।
ਪਿਆਜ਼ ਹੋਰ ਤਾਂ ਨਹੀਂ ਚਾਹੀਦੇ?
ਨਹੀਂ ਨਹੀਂ, ਬਸ ਬੜੇ। ਚੱਲ ਠੀਕ ਆ ਫਿਰ। ਹੈ
ਹਾਂਜੀ ਠੀਕ ਹੈ।
ਪ੍ਰੋਗਰਾਮ ਤੇ ਜਾ ਕੇ ਵੀ ਥੱਕ ਗਈ ਅੱਜ, ਥਕਾਵਟ ਹੋ ਗਈ ਇੰਨੀ। ਮੈਂ ਕਿਹਾ
ਹਾਂਜੀ ਮੰਮੀ ਜੀ, ਆ ਗਈ।
ਪਾਣੀ ਲਿਆ ਪੁੱਤ ਘੁੱਟ।
ਹਾਂਜੀ।
ਆਏ, ਇੰਨੀ ਥਕਾਵਟ ਹੋ ਗਈ ਅੱਜ। ਆਏ, ਪਾਣੀ ਲਿਆ।
ਹਲੋ ਮੰਮੀ, ਪਾਣੀ। ਵਧੀਆ ਰਿਹਾ ਪ੍ਰੋਗਰਾਮ?
ਪ੍ਰੋਗਰਾਮ ਤਾਂ ਵਧੀਆ ਰਿਹਾ,
ਅੱਛਾ।
ਥਕਾਵਟ ਜੀ ਬੜੀ ਹੋ ਗਈ ਹੈ,
ਉਹ ਹੋ ਹੀ ਜਾਂਦੀ, ਗਰਮੀ ਨਾਲ ਜ਼ਿਆਦਾ ਹੋ ਜਾਂਦੀ ਹੈ।
ਗਰਮੀ ਬੜੀ ਹੈ, ਬੁਰਾ ਹਾਲ ਹੋ ਗਿਆ ਅੱਜ ਤੇ।
ਹਾਂਜੀ, ਗਰਮੀ ਹੈ ਹੀ ਬਹੁਤ।
ਹਮ, ਹੋਰ ਕੋਈ ਆਇਆ ਤੇ ਨੀ ਮਗਰੋਂ ਘਰ?
ਉਹ ਆਏ ਸੀ ਦੀਦੀ ਗੁਆਂਢੀ ਵਾਲੇ, ਪਿਆਜ਼ ਲੈਣ ਆਏ ਸੀਗੇ, ਪਿਆਜ਼ ਲੈ ਕੇ ਚਲੇ ਗਏ।
ਅੱਛਾ, ਕੀ ਆਂਦੇ? ਅੱਛਾ, ਚਲੋ ਚਲੋ, ਵਾਹਵਾ ਬੈਠੀ ਘੜੀ।
ਹਾਂਜੀ। ਬਸ ਗੱਲਾਂ ਗੁੱਲਾਂ ਮਾਰੀਆਂ ਥੋੜੀ ਦੇਰ।
ਚੱਲ ਤੇਰਾ ਵੀ ਜੀ ਲੱਗਾ ਰਿਹਾ, ਕੱਲੀ ਹਾਂ।
ਔਰ ਮੈਂ ਵੀ ਸ਼ੁਕਰ ਆ ਵਿਹਲੀ ਹੋਈ ਸੀ ਹਲੇ, ਉਸ ਤੋਂ ਬਾਅਦ ਆ ਗਏ ਸੀ ਦੀਦੀ।
ਅੱਛਾ, ਠੀਕ ਆ।
ਹਾਂਜੀ। ਹੋਰ ਰੋਟੀ ਲਿਆਵਾਂ?
ਨਹੀਂ, ਅਜੇ ਨਹੀਂ ਖਾਣੀ ਰੋਟੀ, ਇੱਥੋਂ ਖਾ ਪੀ ਕੇ ਆਈ ਹਾਂ ਤੇ ਅੱਗੇ ਤੇ ਗਰਮੀ ਦੇ ਨਾਲ ਘਬਰਾਹਟ ਹੋਣ ਡਈ ਹੈ।
ਇੱਕ ਕੰਮ ਕਰੋ, ਤੁਸੀਂ ਪੈ ਜਾਓ।
ਕੋਈ ਨੀ, ਮੈਂ ਪੈਣੀ ਘੜੀ ਲੰਮੇ।
ਹਾਂਜੀ।
ਹਾਂ
ਪਾਣੀ ਪੀ ਲਓ ਤੁਸੀਂ, ਪੈ ਜਾਓ।
ਆ ਰਾਜਾ। ਹਾਂਜੀ ਹਾਂਜੀ, ਠੀਕ ਆ, ਵਧੀਆ ਵਧੀਆ ਰਿਹਾ ਪ੍ਰੋਗਰਾਮ। ਹਾਂਜੀ, ਤੁਸੀਂ ਇੱਥੇ ਕਿ ਚਲ ਗਏ ਜੇ? ਅੱਛਾ, ਨਾ ਮੈਂ ਤੇ ਆ ਗਈ ਫਿਰ ਛੇਤੀ। ਹਾਂਜੀ, ਚਲੋ ਠੀਕ ਆ, ਚੰਗਾ। ਅੱਛਾ,
ਮੰਮੀ, ਚਾਹ ਲੈ ਕੇ ਆਈ ਤੁਹਾਡੇ ਲਈ। ਰੋਟੀ ਤੁਸੀਂ ਕਹਿੰਦੇ ਮੈਂ ਖਾਣੀ ਨਹੀਂ, ਚਲ ਚਾਹ ਹੀ ਪੀ ਲਓ।
ਚਾਹ ਗਰਮੀ ਬੜੀ ਆ।
ਕੋਈ ਨਾ, ਥੋੜੀ ਥਕਾਵਟ ਦੂਰ ਹੋ ਜਾਂਦੀ ਚਾਹ ਪੀ ਕੇ। ਮੰਮੀ, ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹੂੰ,
ਮੈਨੂੰ ਥੋੜੇ ਪੈਸੇ ਦੇ ਦੋਗੇ?
ਕੀ ਕਰਨੇ?
ਉਹ ਮੇਕਅਪ ਦਾ ਸਮਾਨ ਲੈਣਾ ਸੀਗਾ।
ਪੈਸੇ ਤਾਂ ਹੁਣ ਮੇਰੇ ਕੋਲ ਹੈ ਨਹੀਂ ਅਜੇ, ਤੇ ਪ੍ਰਿੰਸ ਨੂੰ ਵੀ ਨਹੀਂ ਮਿਲੇ ਅਜੇ।
ਅੱਛਾ। ਮੈਂ ਕਿਹਾ ਉਹ ਥੋੜਾ ਸਮਾਨ ਸਮੂਨ ਲਿਆਉਣ ਵਾਲਾ ਸੀ, ਪੈਸੇ ਮੈਂ ਕਿਹਾ ਦੇ ਦਿੰਦੇ ਮੈਨੂੰ।
ਹਾਂ, ਕੋਈ ਨੀ, ਮੇਰੇ ਕੋਲ ਹਲੇ ਹੈ ਨਹੀਂ ਆ, ਮਿਲਦੇ ਮੁਲਦੇ ਫਿਰ ਕਿਸੇ ਬੰਨੇ ਤੇ ਫਿਰ ਤੈਨੂੰ ਦਿੰਦੇ ਆ।
ਚਲੋ ਠੀਕ ਹੈ।
ਹਾਂ, ਕੀ ਕਰਨੇ ਤੂੰ, ਕਾਹਦੇ ਵਾਸਤੇ ਸਮਾਨ ਲਿਆਉਣਾ?
ਉਹ ਸਮਾਨ ਮੁੱਕਿਆ ਹੋਇਆ ਸੀ, ਕਰੀਮ ਕਰੂਮ ਮੁੱਕੀ ਹੋਈ ਸੀ, ਕੱਜਲ ਵਗੈਰਾ ਵੀ ਮੁੱਕਿਆ ਹੋਇਆ ਸੀਗਾ।
ਅੱਛਾ, ਚੱਲ ਕੋਈ ਗੱਲ ਨੀ, ਜੇ ਮਿਲਦੇ ਪੈਸੇ ਫਿਰ ਦੇ ਦੂੰਗੀ।
ਹਾਂਜੀ। ਠੀਕ ਹੈ ਮੰਮੀ।
ਹਾਂ, ਆ ਲੈ ਜਾ ਕੱਪ।
ਪੂਰੀ ਨਹੀਂ ਪੀਤੀ ਚਾਹ?
ਨਾ ਦਿਲ ਨੀ ਕਰਨ ਡਿਆ, ਗਰਮੀ ਬੜੀ ਆ।
ਚਲੋ ਕੋਈ ਨੀ।
ਮੈਂ ਕਿਹਾ ਘਰੇ ਹੀ ਆ?
ਹਾਂਜੀ ਦੀਦੀ, ਆ ਜਾਓ। ਹਾਂਜੀ ਹਾਂਜੀ, ਘਰੇ।
ਕੀ ਕਰਦੀ ਸੀ?
ਬਸ ਕੁਛ ਨਹੀਂ।
ਅਮੀ ਚੀਨੀ ਦੇ ਥੋੜੀ ਜੀ।
ਹਾਂਜੀ, ਦਿੰਨੇ ਆ।
ਹੋਰ?
ਹੋਰ ਵਧੀਆ। ਕੋਲੀ ਬੜੀ ਛੋਟੀ ਲੈ ਕੇ ਆਏ ਹੋ ਤੁਸੀਂ।
ਬਾਹ ਬੜੀ ਇੰਨੀ ਕੀ ਥੋੜੀ ਜਿਹੀ ਚਾਹੀਦੀ ਸੀ ਮੈਨੂੰ।
ਅੱਛਾ ਅੱਛਾ।
ਭਾਜੀ ਤੇਰੇ ਹੁਣੀ ਘਰ ਹੈ ਨਹੀਂ ਸੀਗੇ, ਮੈਂ ਕਿਹਾ ਸੌਦਾ ਫਿਰ ਆ, ਕਹਿੰਦਾ ਸੀ ਮੈਂ ਆਣ ਕੇ ਲਿਆ ਦਿੰਦਾ ਵਾ, ਤੇ ਮੈਂ ਕਿਹਾ ਚੱਲ ਮੈਂ ਥੋੜੀ ਜਿਹੀ ਚੀਨੀ ਲੈ ਆਵਾਂ।
ਚਲੋ ਕੋਈ ਗੱਲ ਨੀ। ਹਾਂਜੀ।
ਹੋਰ ਸੁਣਾ?
ਹੋਰ ਤਾਂ ਵਧੀਆ ਬਸ।
ਮੈਂ ਤੈਨੂੰ ਜਿਹੜਾ ਕੰਮ ਕਿਹਾ ਸੀ ਕੀਤਾ ਸੀ?
ਕਿਹੜਾ, ਪੈਸੇ ਵਾਲਾ?
ਹੂੰ।
ਹਾਂਜੀ, ਮੈਂ ਪੁੱਛੇ ਸੀ ਮੰਮੀ ਨੂੰ ਤੇ ਮੰਮੀ ਕਹਿੰਦੇ ਹਲੇ ਤਨਖਾਹ ਨਹੀਂ ਮਿਲੀ ਇਹਨਾਂ ਨੂੰ।
ਹੂੰ। ਝੂਠ ਬੋਲਦੀ ਏ, ਦਸ ਤਰੀਕ ਦੀ ਸਾਰਾ ਤਨਖਾਹਾਂ ਮਿਲ ਜਾਂਦੀਆਂ, ਤਨਖਾਹ ਕਿਉਂ ਨਹੀਂ ਮਿਲੀ ਹੈਗੀ?
ਅੱਛਾ, ਏਦਾਂ ਹੀ ਹੁੰਦਾ?
ਤੇ ਹੋਰ ਦਸ ਤਰੀਕ ਨੂੰ ਸਾਰਿਆਂ ਤਨਖਾਹਾਂ ਮਿਲਦੀਆਂ, ਤੇਰੇ ਭਾਜੀ ਨੂੰ ਵੀ ਮਿਲੀ ਆ। ਤੇਰੇ ਭਾਜੀ ਕਹਿੰਦਾ ਮੈਂ ਚੱਲ ਬਾਜ਼ਾਰ ਜਾਣਾ ਹੈ, ਤੇ ਕਹਿੰਦੇ ਠਹਿਰ ਕੇ ਸੌਦਾ ਲਿਆ ਦੇਣਾ ਮੈਂ ਤੈਨੂੰ ਜਾ ਕੇ।
ਹਮ, ਫਿਰ ਇਹਨਾਂ ਨੂੰ ਵੀ ਮਿਲ ਗਈ ਹੋਣੀ।
ਤੇ ਸਾਰਿਆਂ ਨੂੰ ਮਿਲੀ ਆ, ਦਸ ਤਰੀਕ ਨੂੰ ਤਨਖਾਹਾਂ ਸਾਰਿਆਂ ਨੂੰ ਮਿਲ ਜਾਂਦੀਆਂ ਵਾ।
ਮੰਮੀ ਕਹਿੰਦੇ ਹੈ ਨਹੀਂ, ਕਹਿੰਦੇ ਪੈਸੇ।
ਮੰਮੀ ਸੱਸ ਤੇਰੀ ਝੂਠ ਬੋਲਦੀ, ਧਿਆਨ ਧਿਆਨ ਰੱਖਿਆ ਕਰ, ਉਹ ਧੀ ਨੂੰ ਦਿੰਦੀ ਹੋਣੀ ਆ ਪੈਸੇ।
ਨਹੀਂ ਨਹੀਂ ਮੰਮੀ ਦੀਦੀ, ਕਿੱਦਾਂ ਦੀ ਗੱਲ ਕਰਦੇ ਨੇ?
ਹਮ, ਨਹੀਂ ਕਿਉਂ ਨਹੀਂ, ਦੇਖ ਲਈ, ਤੈਨੂੰ ਆਪੇ ਪਤਾ ਲੱਗ ਜੂਗਾ। ਦਸ ਤਰੀਕ ਨੂੰ ਮੰਗ ਕੇ ਦੇਖ ਲਈ ਫੇਰ ਦੁਬਾਰਾ, ਜੇ ਤੈਨੂੰ ਦੁਬਾਰਾ ਵੀ ਦੇ ਦੂਗੇ ਤੇ।
ਚਲੋ ਕੋਈ ਗੱਲ ਨਹੀਂ, ਦੁਬਾਰਾ ਦੇਖ ਲਾਂਗੇ। ਨਹੀਂ ਤਾਂ ਕਹਿੰਦੇ ਸੀ, ਕਹਿੰਦੇ ਪੈਸੇ ਮਿਲੂਗੇ ਮੈਂ ਦੇ ਦਾਂਗੀ ਤੈਨੂੰ।
ਆਹੋ। ਅੱਛਾ।
ਹਾਂਜੀ, ਆ ਲਓ।
ਲਿਆ ਬਸ ਮੈਂ ਜਾਂਦੀ। ਚਲੋ ਠੀਕ ਆ।
ਬਹਿ ਜਾਂਦੇ।
ਨਾ ਬਸ।
ਦੀਦੀ ਸੱਚੀ ਪਿਆਰੇ ਲੱਗਦਾ ਮੈਨੂੰ ਵੀ। ਤਨਖਾਹਾਂ ਤਾਂ ਮਿਲ ਜਾਂਦੀਆਂ ਦਸ ਤਰੀਕ ਨੂੰ, ਅੱਜ ਤਰੀਕ ਹੀ ਪੰਦਰਾਂ ਹੋ ਗਈ ਹੈ। ਮੰਮੀ ਝੂਠ ਤਾਂ ਨਹੀਂ ਬੋਲਦੇ ਮੇਰੇ ਨਾਲ? ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ। ਭਾਂਡੇ ਤਾਂ ਮੈਂ ਧੋ ਲਏ ਆ। ਮੰਮੀ ਨੇ ਪੈਸੇ ਵੀ ਦਿੱਤੇ ਨਹੀਂ ਹੈਗੇ। ਜਿਵੇਂ ਦੀਦੀ ਕਹਿੰਦੇ ਸੀ ਉਦਾਂ ਹੀ ਕੀਤਾ ਵਾ, ਮੰਮੀ ਨੇ ਪੈਸੇ ਤਾਂ ਮੈਨੂੰ ਦਿੱਤੇ ਹੀ ਨਹੀਂ। ਇੱਕ ਕੰਮ ਕਰਦੀ, ਸੈੱਟ ਮੰਗ ਕੇ ਦੇਖਦੀ ਮੰਮੀ ਤੋਂ ਮੈਂ। ਪਰਸੋਂ ਨਾਲੇ ਪ੍ਰੋਗਰਾਮ ਵੀ ਹੈਗਾ ਵਾ, ਉੱਥੇ ਵੀ ਜਾ ਆਵਾਂਗੀ। ਪੁੱਛਾਂ ਮੰਮੀ ਨੂੰ ਮੈਂ ਸੈੱਟ ਦਾ। ਮੰਮੀ ਜੀ, ਮੰਮੀ ਜੀ, ਉਹ ਜਿਹੜਾ ਸੈੱਟ ਪਿਆ ਵਾ ਮੈਨੂੰ ਦੇ ਦੋਗੇ ਤੁਸੀਂ?
ਹਾਂ।
ਪਰਸੋਂ ਪ੍ਰੋਗਰਾਮ ਹੈਗਾ, ਮੈਂ ਉੱਥੇ ਜਾ ਆਵਾਂਗੇ ਪਾ ਕੇ।
ਕਿਹੜਾ ਕਿਹੜਾ ਪ੍ਰੋਗਰਾਮ?
ਪਰਸੋਂ ਵਿਆਹ ਨਹੀਂ ਹੈਗਾ?
ਅੱਛਾ।
ਹਾਂਜੀ, ਮੈਨੂੰ ਸੈੱਟ ਦੇ ਦੋਗੇ ਤੁਸੀਂ? ਮੈਂ ਉਹ ਪਾ ਕੇ ਚੱਲ ਜਾਂਗੀ।
ਸੈੱਟ ਘਰ ਨਹੀਂ ਹੈਗਾ, ਖੜਿਆ ਆਇਆ ਉਹਨੇ ਨਨਾਣ ਤੇਰੀ ਨੇ।
ਉਹ ਕਦੋਂ ਲੈ ਕੇ ਗਏ?
ਉਹ ਆਈ ਨਾ ਉਦਣ ਤੋਂ ਲੈ ਗਈ।
ਅੱਛਾ।
ਹਾਂ, ਉਹ ਵੀ ਆਖਣ ਡਈ ਪ੍ਰੋਗਰਾਮ ਤੇ ਜਾਣਾ ਵਾ, ਤੇ ਉਹ ਲੈ ਗਈ।
ਮੈਂ ਕਿਹਾ ਚਲੋ ਪਿਆ ਹੋਇਆ ਵਾ, ਮੈਂ ਕਿਹਾ ਉਹ ਪਾ ਲਾਂਗੀ ਮੈਂ ਵੀ।
ਨਹੀਂ, ਉਹ ਲੈ ਗਈ ਨਾ, ਚੱਲ ਘਰ ਹੁੰਦਾ ਤੇ ਫਿਰ ਪਾ ਲੈਂਦੀ।
ਹੂੰ, ਉਹ ਤਾਂ ਹੈ।
ਹਾਂ।
ਹੁਣ ਫਿਰ ਕੀ ਕਰਾਂ ਮੈਂ, ਨਵਾਂ ਲੈ ਲਵਾਂ?
ਨਵਾਂ ਪ੍ਰਿੰਸ ਨੂੰ ਪੈਸੇ ਮਿਲਦੇ ਤੇ ਫਿਰ ਲੈ ਲਈ।
ਚਲੋ ਠੀਕ ਆ ਫਿਰ।
ਹਾਂ, ਫਿਰ ਤਾਂ ਮਿਲ ਹੀ ਜਾਣਾ ਅੱਜ ਭਲਕ ਚ।
ਹਾਂਜੀ।
ਨਾ ਆਉਂਦਾ ਤੇ ਪੁੱਛ ਲੈ।
ਠੀਕ। ਸੈੱਟ ਤਾਂ ਮੈਂ ਖੁਦ ਵੇਖਿਆ ਵਾ ਅਲਮਾਰੀ ਦੇ ਵਿੱਚ। ਮੰਮੀ ਝੂਠ ਕਿਉਂ ਬੋਲਦੇ ਪਏ ਨੇ? ਮੈਨੂੰ ਸੈੱਟ ਕਿਉਂ ਨਹੀਂ ਦੇਣਾ ਚਾਹੁੰਦੇ? ਦੇ ਤਾਂ ਆਏ ਸੀਗੇ, ਪਰ ਉਹ ਸੈੱਟ ਤਾਂ ਲੈ ਕੇ ਨਹੀਂ ਗਏ। ਕਿਤੇ ਬਿੱਲੋ ਦੀਦੀ ਸੱਚ ਤਾਂ ਨਹੀਂ ਕਹਿੰਦੇ ਪਏ? ਸੱਸਾਂ ਲੱਗਦਾ ਏਦਾਂ ਦੀਆਂ ਹੀ ਹੁੰਦੀਆਂ ਨੇ। ਮੈਂ ਨਹੀਂ ਅੱਗੋਂ ਦੀ ਮੰਮੀ ਨਾਲ ਕੋਈ ਕੰਮ ਕੁਮ ਕਰਵਾਇਆ ਕਰਨਾ। ਆਪ ਨਾ ਮੰਮੀ ਨੂੰ ਕਹਿਣਾ ਭਾਈ ਆਪੇ ਕਰੋ, ਮੈਂ ਨਹੀਂ ਕਰਦੀ।
ਮੈਂ ਕਿਹਾ
ਹਾਂਜੀ ਮੰਮੀ ਜੀ।
ਰੋਟੀ ਪੁੱਤ ਬਣਾ ਦੇ, ਮੈਨੂੰ ਭੁੱਖ ਲੱਗੀ ਹੁਣ।
ਮੰਮੀ ਜੀ, ਆਟਾ ਮੁੱਕ ਗਿਆ ਵਾ, ਗੁੰਨਣ ਵਾਲਾ ਹੈ। ਮੇਰਾ ਸਿਰ ਦੁੱਖ ਰਿਹਾ, ਤੁਸੀਂ ਆਪੇ ਬਣਾ ਲਓ।
ਮੈਂ ਕਿਹਾ ਰੋਟੀ ਬਣਾ ਦੇ।
ਮੰਮੀ, ਤੁਸੀਂ ਆਪੇ ਬਣਾ ਲਓ, ਮੇਰਾ ਸਿਰ ਬਹੁਤ ਦੁੱਖ ਰਿਹਾ, ਮੈਂ ਚੱਲੀ।
ਇਹਨੂੰ ਨਾ ਬੜੇ ਭਲਾ ਕੰਮ ਕਰਦੀ ਕਰਦੀ ਹੁਣ। ਮੈਂ ਉਹਨੂੰ ਕਹਾਂ ਸੂਟ ਪਿਆ ਧੋ ਦੇ, ਦੁਪਹਿਰੇ ਤੇ ਆਖਣ ਡਈ ਸਿਰ ਦੁਖਦਾ ਹੈ। ਹੋ ਗਿਆ ਨਾ ਹੁਣ ਠੀਕ? ਮੈਂ ਕਿਹਾ ਆ ਸੂਟ ਮੇਰਾ ਧੋ ਦੇ, ਇੱਕ ਧੋਣ ਵਾਲਾ ਪਿਆ ਹੈ।
ਹਾਂਜੀ। ਮੰਮੀ ਜੀ, ਮੇਰਾ ਸਿਰ ਦੁੱਖ ਰਿਹਾ, ਮੈਂ ਨਹੀਂ ਧੋ ਸਕਦੀ, ਤੁਸੀਂ ਆਪੇ ਧੋ ਲਓ।
ਤੇ ਫੋਨ ਤੇ ਚਲਾਉਣ ਡਈ ਆ ਤੂੰ।
ਉਹ ਤਾਂ ਮੇਰਾ ਸਿਰ ਦੁੱਖ ਰਿਹਾ, ਥੋੜਾ ਧਿਆਨ ਦੂਜੇ ਪਾਸੇ ਚੱਲ ਜੇ, ਮੈਂ ਤਾਂ ਚਲਾ ਰਹੀ ਹਾਂ।
ਤੈਨੂੰ ਹੋ ਕੀ ਗਿਆ ਹੈ?
ਮੈਨੂੰ ਕੀ ਹੋਣਾ ਮੰਮੀ ਜੀ?
ਹਾਂ।
ਮੇਰਾ ਸਿਰ ਦੁੱਖ ਰਿਹਾ, ਮੈਂ ਤਾਂ ਨਹੀਂ ਕਰ ਰਹੀ, ਤੁਸੀਂ ਆਪੇ ਧੋ ਲਓ।
ਚੱਲ ਠੀਕ ਆ। ਪਤਾ ਨੀ ਕੀ ਹੋ ਗਿਆ ਇਹਨੂੰ, ਚੰਗਾ ਭਲਾ ਕੰਮ ਕਰਦੀ ਆ। ਜਿਉਂ ਬਿੱਲੋ ਆਉਣ ਲੱਗੀ ਉਦੋਂ ਦੀ ਇਸ ਤਰ੍ਹਾਂ ਕਰਨ ਲੱਗ ਪਈ ਐ। ਪਹਿਲਾਂ ਤਾਂ ਬੜਾ ਸੋਹਣਾ ਸਾਰਾ ਕੰਮ ਕਰਦੀ। ਅੱਜ ਮੈਂ ਜਾਨੀ ਆ ਬਾਹਰ ਮਾੜਾ ਜਿਹਾ, ਫੇਰ ਵੇਖਦੀ ਆ ਜੇ ਬਿੱਲੋ ਆਉਂਦੀ ਤਾਂ ਗੱਲ ਕੀ ਕਰਦੀਆਂ ਨੇ। ਵੇਖਾਂ ਮੈਂ ਜਾਵਾਂ ਬਾਹਰ ਭਲਾ।
ਮੈਂ ਕਿਹਾ
ਹਾਂਜੀ ਦੀਦੀ, ਆ ਜਾਓ ਇੱਧਰ ਕਮਰੇ 'ਚ ਆ ਮੈਂ।
ਘਰੇ ਹੀ ਆ?
ਹਾਂਜੀ ਹਾਂਜੀ, ਆਇਓ ਦੀਦੀ, ਬਹਿਓ।
ਹੋਰ?
ਹੋਰ ਬਸ ਵਧੀਆ, ਤੁਸੀਂ ਸੁਣਾਓ?
ਮੈਂ ਤੈਨੂੰ ਜਿਹੜਾ ਕੰਮ ਕਿਹਾ ਸੀ ਕਰਕੇ ਦੇਖਿਆ ਸੀ? ਮੈਂ ਤੈਨੂੰ ਕਿਹਾ ਸੀ ਮੰਮੀ ਆਪਣੀ ਨੂੰ ਪੁੱਛੀ।
ਹਾਂਜੀ, ਉਹ ਪੈਸਾ ਤੁਹਾਨੂੰ ਦੱਸਿਆ ਸੀਗਾ, ਉਹ ਦਿੱਤੇ ਨਹੀਂ ਮੈਨੂੰ।
ਹੂੰ।
ਤੇ ਮੈਂ ਨਾ ਕਿਹਾ, ਮੈਂ ਕਿਹਾ ਸੈੱਟ ਮੈਨੂੰ ਦੇ ਦਿਓ ਕਿ ਪਰਸੋਂ ਵਿਆਹ ਤੇ ਜਾਣਾ ਵਾ।
ਹੂੰ।
ਮੈਨੂੰ ਸੈੱਟ ਵੀ ਨਹੀਂ ਦਿੱਤਾ ਮੰਮੀ ਨੇ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ, ਸੱਸਾਂ ਏਦਾਂ ਦੀਆਂ ਹੀ ਹੁੰਦੀਆਂ ਵਾ।
ਹਾਂ ਜੀ, ਸੱਚੀ ਕਹਿੰਦੇ ਸੀ ਤੁਸੀਂ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਪਰ ਤੂੰ ਮੇਰੀ ਗੱਲ ਨਹੀਂ ਮੰਨੀ।
ਮੈਨੂੰ ਤਾਂ ਇਹੀ ਲੱਗਦਾ ਸੀ ਮੰਮੀ ਨਹੀਂ ਏਦਾਂ ਕਰ ਸਕਦੇ, ਪਰ ਮੰਮੀ ਨੇ ਮੈਨੂੰ ਸੈੱਟ ਦਿੱਤਾ ਹੀ ਨਹੀਂ।
ਕਿਉਂ? ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਤੂੰ ਕਿਹਾ ਮੇਰੀ ਸੱਸ ਬੜੀ ਚੰਗੀ, ਮੇਰੀ ਸੱਸ ਏਦਾਂ ਦੀ ਹੈ ਹੀ ਨਹੀਂ।
ਸੱਚੀ ਦੀਦੀ, ਮੈਨੂੰ ਤਾਂ ਇਹੀ ਲੱਗਦਾ ਸੀ ਮੇਰੀ ਸੱਸ ਬਹੁਤ ਚੰਗੀ ਆ।
ਹੁਣ ਯਕੀਨ ਆ ਗਿਆ ਸੱਸਾਂ ਕਿੱਦਾਂ ਦੀਆਂ ਹੁੰਦੀਆਂ?
ਸਹੀ ਗੱਲ ਹੈ ਦੀਦੀ, ਤੁਸੀਂ ਬਿਲਕੁਲ ਸਹੀ ਕਹਿੰਦੇ ਸੀ, ਸੱਸਾਂ ਸੱਚੀ ਏਦਾਂ ਹੀ ਹੁੰਦੀਆਂ ਨੇ।
ਉਹੀ ਤਾਂ ਗੱਲ ਆ ਨਾ।
ਬਿੱਲੋ ਕਿੱਧਰ ਅੰਦਰ ਜਾਣ ਡਈ ਹੈ? ਵੇਖਾਂ ਮੈਂ ਕਰਦੀ ਕੀ ਐ। ਮੈਨੂੰ ਲੱਗਦਾ ਮੈਂ ਨੂੰ ਇਹ ਭੜਕਾਉਂਦੀ ਆਣ ਕੇ। ਹੁਣ ਵੀ ਮੈਂ ਗਈ ਆ ਜਾਂ ਹੱਲੇ ਤੇ ਉਹ ਮਗਰੇ ਚੜ ਗਈ ਆ ਕੋਠੇ ਤੇ ਆਣ ਕੇ। ਵੇਖਦੀ ਆ ਜਾ ਕੇ ਮੈਂ।
ਤੈਨੂੰ ਪਤਾ ਸੱਸਾਂ ਏਦਾਂ ਦੀਆਂ ਹੀ ਹੁੰਦੀਆਂ ਵਾ। ਤੈਨੂੰ ਮੈਂ ਤਾਂ ਹੀ ਕਿਹਾ ਕਿ ਸੱਸ ਕੋਲ ਵੱਧ ਤੋਂ ਵੱਧ ਕੰਮ ਕਰਾਇਆ ਕਰ।
ਸਹੀ ਕਹਿੰਦੇ ਦੀਦੀ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਤੂੰ ਮੇਰੀ ਗੱਲ ਹੀ ਨਹੀਂ ਸੁਣਦੀ ਹੈਗੀ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਸੱਸ ਨੂੰ ਕਿਹਾ ਕਰ ਆਹ ਵੀ ਕੰਮ
ਹਾਂ।
ਅੱਛਾ ਬਿੱਲੋ, ਤੂੰ ਆਣ ਕੇ ਭੜਕਾਉਣੀ ਆ ਇਹਨੂੰ?
ਕਰ। ਮੈਂ ਕੀ ਕਿਹਾ ਵਾ?
ਤੂੰ ਹੀ ਭੜਕਾਉਣੀ ਆ, ਤੂੰ ਹੀ ਗੱਲਾਂ ਕਰਦੀ ਆਣ ਕੇ, ਤਾਂ ਹੀ ਇਸ ਤਰ੍ਹਾਂ ਕਰਦੀ ਆ।
ਮੈਂ ਨਹੀਂ ਕੁਛ ਕਿਹਾ ਕਿ ਤੁਸੀਂ ਆਪਣਾ ਘਰ ਸਾਂਭੋ, ਮੈਂ ਚੱਲੀ।
ਤੂੰ ਸਾਡੇ ਘਰ ਆਣ ਕੇ ਕਪੱਤ ਪਾਉਣੀ ਆ। ਐਡੀ ਕਪੱਤੀ ਆ ਤੂੰ।
ਮੈਂ ਨਹੀਂ ਕੁਛ ਵੀ ਕਿਹਾ ਤੈਨੂੰ, ਆਪਣੇ ਆਪਣੇ ਨੂੰ ਆਪਣੇ ਨਿਬੜੋ।
ਇੰਨੀ ਕਪੱਤੀ ਆ ਇਹ ਇਹ ਤੇ ਲਾਈ ਲਾ ਕੇ ਕ- ਕਰਨ ਵਾਲੀ ਜਨਾਨੀ ਆ ਇਹ ਤੇ।
ਮੰਮੀ, ਮੈਨੂੰ ਇਹਨਾਂ ਨੇ ਜਿੱਦਾਂ ਕਿਹਾ, ਮੈਂ ਤਾਂ ਤੁਸੀਂ ਵੀ ਓਦਾਂ ਹੀ ਕੀਤਾ।
ਤੂੰ ਉਹਦੇ ਮਗਰ ਕਿਉਂ ਲੱਗਦੀ ਆ?
ਤੁਸੀਂ ਪੈਸੇ ਨਹੀਂ ਦਿੱਤੇ, ਮੈਂ ਕਿਹਾ ਸ਼ਾਇਦ ਇਹ ਸੱਚ ਕਹਿੰਦੇ ਨੇ।
ਤੇ ਪੈਸੇ ਮੈਨੂੰ ਮਿਲੇ ਹੀ ਨਹੀਂ ਕਿਤੇ, ਤੇ ਮੈਂ ਤੈਨੂੰ ਕਿੱਥੋਂ ਦੇਣੇ ਸੀ ਪੈਸੇ?
ਹਾਂ, ਮੈਨੂੰ ਤਾਂ ਦੀਦੀ ਜਿੱਦਾਂ ਕਹਿ ਰਹੇ ਸੀ, ਮੈਨੂੰ ਲੱਗਿਆ ਸ਼ਾਇਦ ਸੱਚੀ ਕਹਿ ਰਹੇ ਆ।
ਤੂੰ ਉਹਦੇ ਮਗਰ ਲੱਗ ਗਈ, ਉਹ ਤੇ ਇੱਕ ਪੱਤੀ ਉਹ ਘਰ ਘਰ ਕਪੱਤ ਪਾਉਂਦੀ ਆ।
ਤੁਸੀਂ ਸੈੱਟ ਵੀ ਨਹੀਂ ਦਿੱਤਾ ਮੈਨੂੰ।
ਸੈੱਟ ਤੇ ਮੈਂ ਉਹ ਲੈ ਕੇ ਨਹੀਂ ਗਈ ਤੇ ਨਨਾਣ ਆਈ ਸੀ।
ਪਰ ਮੈਂ ਖੁਦ ਵੇਖਿਆ ਅਲਮਾਰੀ 'ਚ ਪਿਆ।
ਉਹ ਐਨੀ ਉਹ ਤੂੰ ਜਦੋਂ ਉੱਪਰ ਗਈ ਆ, ਉਹ ਲੈ ਗਈ ਉਦੋਂ ਮੇਰੇ ਕੋਲ ਮੈਨੂੰ ਮੰਗਣ ਡਈ ਸੀ ਤੇ ਮੈਂ ਚੱਲ ਦੇਤਾ ਉਹਨੂੰ।
ਅੱਛਾ, ਮੈਨੂੰ ਹੀ ਭੁਲੇਖਾ ਪੈ ਗਿਆ ਹੈ, ਇੰਨਾ ਵੱਡਾ ਭੁਲੇਖਾ ਪੈ ਗਿਆ ਮੈਨੂੰ ਵੀ।
ਹਾਂ, ਤੇ ਹੋਰ ਤੂੰ ਉਹਦੇ ਮਗਰ ਲੱਗ ਕੇ ਘਰ 'ਚ, ਮੈਂ ਅੱਗੇ ਆਖਾਂ ਮੈਂ ਕਿਸ ਤਰ੍ਹਾਂ ਕਿਉਂ ਕਰਨ ਰਹੀ ਮੇਰੇ ਨਾਲ।
ਮੈਨੂੰ ਦੀਦੀ ਹੀ ਭੜਕਾ ਕੇ ਜਾਂਦੇ ਸੀਗੇ, ਤੁਸੀਂ ਚੱਲ ਜਾਂਦੇ ਸੀਗੇ, ਪਿੱਛੋਂ ਇਹ ਆ ਜਾਂਦੇ ਦੀਦੀ। ਦੀਦੀ ਨੇ ਕਹਿਣਾ ਸੱਸ ਏਦਾਂ ਕਰਦੀ, ਸੱਸ ਏਦਾਂ ਕਰਦੀ, ਤੇ ਸੱਸ ਵੀ ਏਦਾਂ ਹੀ ਕਰੂਗੀ।
ਤੇ ਤੈਨੂੰ ਇੰਨਾ ਚਿਰ ਦਾ ਪਤਾ ਹੀ ਨਹੀਂ ਮੇਰਾ ਲੱਗਾ ਵੀ।
ਮੈਂ ਪਹਿਲਾਂ ਕਿਹਾ, ਉਹੀ ਗੱਲ ਹੋ ਗਈ ਨਾ, ਤੁਸੀਂ ਪੈਸੇ ਵੀ ਮਨਾ ਕਰਤਾ, ਮੁੜ ਕੇ ਸੈੱਟ ਵੀ ਮਨਾ ਕਰਤਾ। ਮੈਂ ਕਿਹਾ ਸ਼ਾਇਦ ਸੱਚ ਕਹਿ ਰਹੇ ਆ ਦੀਦੀ।
ਤੇ ਮੈਂ ਪਹਿਲਾਂ ਤੇਰੇ ਨਾਲ ਇਸ ਤਰ੍ਹਾਂ ਕਰਦੀ ਹਾਂ, ਜਦੋਂ ਮੇਰੇ ਕੋਲ ਨਹੀਂ ਚੀਜ਼ ਹੈਗੀ ਮੈਂ ਤਾਂ ਹੀ ਤੈਨੂੰ ਕਿਹਾ ਵੀ ਨਹੀਂ ਹੈ। ਮੈਂ ਕਿਹਾ
ਹਾਂ ਮੰਮੀ, ਸੋਰੀ, ਗਲਤੀ ਹੋ ਗਈ ਮੇਰੇ ਤੋਂ, ਦੁਬਾਰਾ ਨਹੀਂ ਏਦਾਂ ਕਰਦੀ, ਕਿਸੇ ਦੀ ਗੱਲਾਂ 'ਚ ਨਹੀਂ ਆਣਾ ਹੁਣ ਮੈਂ।
ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਅੱਜ ਤੋਂ ਬਾਅਦ।
ਆਪਣਾ ਘਰ ਵੇਖਾਂਗੇ ਮੈਂ, ਲੋਕਾਂ ਨੂੰ ਨਹੀਂ ਵੇਖਣਾ ਹੈਗਾ।
ਹਾਂ,
ਸੋਰੀ, ਮੈਨੂੰ ਮਾਫ ਕਰ ਦਿਓ।
ਚੱਲ ਠੀਕ ਆ।